ਉਹਦੇ ਮਗਰਲੇ ਬੰਨੇ ਕਰ ਦੇ। ਹਾਂਜੀ ਹਾਂਜੀ। ਲਾਗੇ ਕਰਨ ਦੀ ਲੋੜ ਨਹੀਂ, ਲਾਗੇ ਕਰਨ ਦੀ ਲੋੜ ਨਹੀਂ।
ਹੈਲੋ, ਹੋਰ ਬਾਬਾ ਜੀ,
ਇਹ ਲਾਗੇ ਕਰ ਲਓ, ਇਹ ਲਾਗੇ ਕਰ ਲਓ।
ਆਦੇ ਬਾਬਾ ਲਾਲੀ ਉਹ ਆ ਠੀਕ ਮਾਰੇ।
ਉਹ ਕੱਢਿਆ ਗੋਲਾ।
ਆਪਣਾ ਨੰਬਰ ਦੇ ਕੇ ਜਾਣਾ ਵਾ। ਆਈ ਐਕਸ਼ਨ ਸਰ ਕੀਤਾ ਵੀ ਅਸੀਂ ਪੰਜਾਂ ਮਿੰਟਾਂ 'ਚ ਇੱਥੇ ਉੱਪੜ ਗਏ ਆ ਤੇ ਟਰਾਲੀ ਟਰੈਕਟਰ ਬਚਾਅ ਹੋ ਗਿਆ। ਟਰੈਕਟਰ ਪਲਟੀ, ਟਰਾਲੇ ਵਾਲੇ ਨੇ ਸਾਈਡ ਮਾਰੀ ਆ ਤੇ ਟਰਾਲੀ ਪਲਟਾਤੀ ਆ ਤੇ ਜਿਸ 'ਚ ਮਾਲੀ ਨੁਕਸਾਨ ਨਹੀਂ ਕਿਸੇ ਦਾ ਹੋਇਆ, ਬਚਾਅ ਹੋ ਗਿਆ। ਮੌਕੇ ਤੋਂ ਉੱਪੜ ਗਿਆ ਪੰਜਾਂ ਮਿੰਟਾਂ 'ਚ ਅਸੀਂ ਇੱਥੇ। ਹਾਂਜੀ।
ਕੀ ਜਿਹੜਾ ਟਰਾਲਾ ਸਾਈਡ ਮਾਰ ਕੇ ਗਿਆ, ਉਸ ਨੂੰ ਫੜ ਲਿਆ ਗਿਆ ਵਾ?
ਫੜ ਲਿਆ ਗਿਆ, ਫੜ ਲਿਆ ਗਿਆ ਸਰ।
ਤੇ ਅਹ, ਹੋਰ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਆਵਾਜਾਈ ਦੇ ਵਿੱਚ ਸਾਵਧਾਨੀਆਂ ਵਰਤਣ ਨੂੰ ਲੈ ਕੇ?
ਤੇ ਇਹੋ ਜੀ ਵੀ ਟ੍ਰੈਫਿਕ ਦੀ ਟ੍ਰੈਫਿਕ ਦੀ ਪਾਲਣਾ ਕਰੋ ਜੀ ਤੇ ਬਾਕੀ ਗੱਲ ਇਸ ਤਰ੍ਹਾਂ ਵੀ ਜੋ ਕੁਛ ਹੁਣ ਕਾਰਵਾਈ ਹੋਣੀ ਆ ਸਦਰ ਥਾਣੇ ਨੇ ਕਰਨੀ।